ਕਿਉਂਕਿ ਜਿਹੜੇ ਪਰਿਵਾਰ ਲੜ ਨਹੀਂ ਸਕਦੇ, ਜਿਹੜੇ ਪਰਿਵਾਰ ਘਰਾਂ ਵਿੱਚ ਬੈਠੇ ਆ ਅਤੇ ਜਿਨ੍ਹਾਂ ਦੇ ਬੱਚੇ ਸ਼ਹੀਦ ਕੀਤੇ, ਅੱਜ ਉਹ ਰੋਟੀ ਤੋਂ ਮੁਥਾਜ ਹੈ, ਦਵਾਈਆਂ ਤੋਂ ਮੁਥਾਜ ਹੈ, ਅੱਜ ਉਹਨਾਂ ਲਈ ਇੱਕ ਆਸ ਦੀ ਕਿਰਨ ਬਣਿਆ ਸੀਗਾ ਜਸਵੰਤ ਸਿੰਘ ਖਾਲੜਾ।
ਹਾਂਜੀ ਬਿਲਕੁਲ। ਹਾਂਜੀ। ਹੂੰ। ਬਣੀ। ਹਾਂਜੀ।
ਅਤੇ ਜਦੋਂ ਉਹਨਾਂ ਨੂੰ ਇਹ ਲੱਗਦਾ ਅਤੇ ਮੈਨੂੰ ਲੱਗਦਾ ਇੱਕ ਇਹ ਬਹੁਤ ਵੱਡੀ ਗੱਲ ਇਹ ਹੋਈ ਹੈ ਕਿ ਜਿਹੜਾ ਸਿੱਖ ਕਮਿਊਨਿਟੀ 'ਤੇ ਇੱਕ ਧੱਬਾ ਲੱਗ ਗਿਆ ਸੀਗਾ ਕਿ ਇਹ ਅੱਤਵਾਦੀ ਹੈ, ਇਹ ਖਾੜਕੂ ਹੈ, ਇਹਨਾਂ ਨੇ ਆਹ ਕੀਤਾ, ਪਰ ਜਸਵੰਤ ਸਿੰਘ ਦੇ ਕੰਮ ਨੇ ਮੈਨੂੰ ਲੱਗਦਾ ਇਹ ਸ਼ੋਅ ਕੀਤਾ ਹੈ ਕਿ ਸਟੇਟ ਜਿਹੜੀ ਹੈ ਉਹ ਅੱਤਵਾਦੀ ਹੈ, ਉਹਨੇ ਸਾਡੇ ਬੰਦੇ ਮਾਰੇ ਆ।
ਹੂੰ ਹੂੰ। ਬਿਲਕੁਲ ਬਿਲਕੁਲ। ਹੂੰ। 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 ਹਾਂਜੀ ਹਾਂਜੀ।
ਅਤੇ ਹੁਣ ਉਹ ਜਿਹੜੇ ਪਰਿਵਾਰ ਹੈ, ਬੇ- ਬੇਸ਼ੱਕ ਅਨਪੜ੍ਹ ਹੀ ਕਿਉਂ ਨਾ ਹੋਣ, ਉਹ ਵੀ ਸਮਝਦੇ ਆ ਕਿ ਸਾਡੇ ਬੰਦਿਆਂ ਦੀ ਕੁਰਬਾਨੀ ਹੋਈ ਹੈ।
ਜੀ ਜੀ ਜੀ। ਹੂੰ। ਹੂੰ। ਹਾਂਜੀ।
ਅਤੇ ਉਹਨਾਂ ਦੀ ਨਿਸ਼ਾਨਦੇਹੀ ਗੌਰਮੈਂਟ ਨੇ ਆਪ ਕੰਪਨਸੇਟ ਕਰਕੇ ਉਹਨਾਂ ਨੂੰ ਕਰ ਦਿੱਤੀ ਹੈ ਕਿ ਵਾਕਿਆ ਹੀ ਇਹ ਬੰਦੇ ਜਿਹੜੇ ਆ ਉਹ ਲਾਵਾਰਸ ਕਹਿ ਕੇ ਮਾਰੇ ਗਏ ਆ।
ਹੂੰ। ਹੂੰ ਹੂੰ। ਬਿਲਕੁਲ। ਹੂੰ ਹੂੰ।
ਬਾਕੀ ਪੰਜਾਬ ਦੇ ਵਿੱਚ ਤਾਂ ਅਸੀਂ ਹਾਲ ਦੀ ਘੜੀ ਇੰਨਾ ਹੀ ਕਰ ਸਕਦੇ ਹਾਂ ਕਿ ਅਸੀਂ ਜਿਹੜਾ ਜਸਵੰਤ ਸਿੰਘ ਖਾਲੜਾ ਦਾ ਕੰਮ ਹੈ ਜਾਂ ਮਿਸ਼ਨ ਸੀਗਾ, ਉਹਨੂੰ ਅੱਗੇ ਉਸੇ ਤਰ੍ਹਾਂ ਜਾਰੀ ਰੱਖੀਏ।
ਹਾਂਜੀ। ਹਾਂਜੀ। ਹੂੰ ਹੂੰ। ਹੂੰ।
ਅਤੇ ਮੇਰਾ ਖਿਆਲ ਹੈ ਜਿਹੜੇ ਚੰਗੇ ਸ਼ਾਗਿਰਦ ਲੋਕ ਹੈ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਅੱਜ ਦੀ ਡੇਟ ਦੇ ਵਿੱਚ ਵੀ ਉਹਨਾਂ ਪੁਲਿਸ ਵਾਲਿਆਂ ਨੂੰ, ਭਾਵੇਂ ਉਹ ਕੈਂਸਰ ਦੇ ਮਰੀਜ਼ ਹੈ, ਭਾਵੇਂ ਉਹ ਅਪਾਹਜ ਹੋਏ ਹੋਏ ਆ, ਉਹਨਾਂ ਨੂੰ ਵੀਲ ਚੇਅਰਾਂ 'ਤੇ ਲਿਆ ਕੇ ਉਮਰ ਕੈਦਾਂ ਹੋ ਰਹੀਆਂ ਹੋਈਆਂ।
ਹਾਂਜੀ। ਹੂੰ ਹੂੰ। ਹੂੰ ਹੂੰ। ਸਹੀ ਬਿਲਕੁਲ। ਹਾਂਜੀ। ਹੋਈਆਂ ਹੋਈਆਂ ਬਿਲਕੁਲ।
ਅਤੇ ਇਹ ਖਾਲੜਾ ਸਾਹਿਬ ਦੀ ਮੇਰਾ ਖਿਆਲ ਆ ਵੀ ਮਿਸ਼ਨ 'ਤੇ ਕੰਮ ਕਰਨ ਵਾਲਿਆਂ ਦੀ, ਜਿਨ੍ਹਾਂ ਨੇ ਮਗਰੋਂ ਕੰਮ ਕੀਤਾ, ਉਹਨਾਂ ਦੀ ਮੇਰਾ ਖਿਆਲ ਆ ਜੇ ਜ਼ਿੰਮੇਵਾਰੀ ਜਸਵੰਤ ਸਿੰਘ ਨੇ ਪਾਈ ਆ ਸਾਡੇ 'ਤੇ, ਅਤੇ ਅਸੀਂ ਉਹੀ ਸੋਚਦੇ ਹਾਂ ਵੀ ਅਸੀਂ ਨਿਭ ਜਾਈਏ ਇਹਦੇ ਨਾਲ।
ਹੁਣ ਮੋਹਾਲੀ ਹਾਂਜੀ। ਜੱਦੋ ਜਹਿਦ ਜਿਹੜੀ ਉਹਨਾਂ ਨੇ ਕੀਤੀ, ਹਾਂ। ਜਿਨ੍ਹਾਂ ਨੇ ਹੂੰ ਹੂੰ। ਹਾਂਜੀ। ਹੂੰ ਹੂੰ।